ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਤੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ ਇਹ ਜੋ ਦੁਨੀਆ ਸਹਿਰ ਮਿਲ ਦਿਨ ਪਹਿਲਾ ਕੁਝ ਵੀ ਅਚਾਨਕ ਨਹੀਂ ਹੁੰਦਾ ਸਾਨੂੰ ਸਮਝਣ ਵਿੱਚ ਹੀ ਦੇਰ ਹੁੰਦੀ ਹੈ ਨਾ ਸੁੱਖ ਰਹਿੰਦਾ ਨਾ ਦੁੱਖ ਰਹਿੰਦਾ ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਉਦਾਸੀ ਸਾਧੂਆਂ ਦੀ ਇਹ ਕੁੱਟਿਆ ਥੇ ਤੋਂ ਸਭ ਤੋਂ ਉੱਚੀ ਜਗ੍ਹਾ ਤੇ ਚੜ੍ਹਦੇ ਪਾਸੇ ਲਾਂ ਤੇ ਬਣੀ ਹੋਈ ਸੀ ਉਤੇ ਪਹੁੰਚਣ ਲਈ ਇੱਕ ਡੰਡੀ ਬਣੀ ਹੋਈ ਸੀ ਜੋ ਇੱਕ ਸੰਘਣੀ ਝੀੜੀ ਦੇ ਵਿੱਚੋਂ ਵਿੱਚ ਹੀ ਲੰਘਦੀ ਸੀ ਇਹ ਝੀੜੀ ਵਿੱਚ ਸ਼੍ਰੀ ਸੁਹੰਜਣਾ ਦੂਤ ਤਾਲੀ ਤੇਗ ਬਾਸ ਜਾਮਣ ਅੰਬ ਅਤੇ 베ਰੀਆਂ ਦੇ ਦਰਖਤ ਆਪਣੇ ਗੂੜੀ ਸ਼ਾਨ ਨਾਲ ਦਿਨੇ ਹੀ ਹਨੇਰਾ ਕਰੇ ਰੱਖਦੇ ਇਹਨਾਂ ਦਰਖਤਾਂ ਤੇ ਚੀੜੀਆਂ ਗਾਂ ਕੁੱਗੀਆਂ ਕਬੂਤਰ ਤੋਤੇ ਸ਼ਾਰਕਾਂ ਅਤੇ ਚੱਕੀ ਰਹੇ ਸਾਰਾ ਦਿਨ ਇੰਜ ਚੀਕ ਜਿਹੜਾ ਪਾ ਰੱਖਦੇ ਜਿਵੇਂ ਕੋਈ ਅਣਸੁਲਝਿਆ ਮਸਲਾ ਸੁਲਝਾ ਰਹੇ ਹੋਣ। ਕੂਟੀਆਂ ਦੇ ਇੱਕ ਪਾਸੇ ਵੱਡਾ ਬੋਹੜ ਦਾ ਦਰਖਤ ਸੀ ਜਿਸ ਦੀਆਂ ਲੰਮੀਆਂ ਜੜਾਂ ਵੇਖ ਕੇ ਇੰਜ ਲੱਗਦਾ ਸੀ ਜਿਵੇਂ ਉਹ ਇਸ ਛਿੜੀ ਦੇ ਪਰਿਵਾਰ ਦਾ ਕੋਈ ਬਡੇਰਾ ਬਜ਼ੁਰਗ ਹੋਵੇ। ਕੂਟੀਆਂ ਦੇ ਦੂਸਰੇ ਪਾਸੇ ਹਲਟੀ ਸੀ ਜਿਸ ਨੂੰ ਹੱਥ ਨਾਲ ਹੀ ਗੇੜਿਆ ਜਾਂਦਾ ਸੀ ਆਏ ਗਏ ਤੇ ਜਾਣ ਬਰਨ ਲਈ। ਪੀਣ ਦੇ ਪਾਣੀ ਦਾ ਪ੍ਰਬੰਧ ਇਸੇ ਹਲਟੀ ਤੋਂ ਹੀ ਹੁੰਦਾ ਸੀ। ਕੁਟਿਆ ਦੇ ਸਾਹਮਣੇ ਤਾਂ ਸਾਫ਼ ਕਰਕੇ ਇੱਕ ਬੇੜਾ ਬਣਿਆ ਹੋਇਆ ਸੀ ਜਿੱਤੇ ਸਾਰਾ ਦਿਨ ਮੋਰ ਤੇ ਹੋਰ ਪੰਛੀ ਤੁਰਦੇ ਫਿਰਦੇ ਮੋਰ ਤਾਂ ਕਈ ਵਾਰੀ ਕੁਟਿਆ ਦੇ ਅੰਦਰ ਵੀ ਆ ਜਾਂਦੇ ਗੁਫਾ ਵਰਗੀ ਕੁਟਿਆ ਦਾ ਤੰਗ ਜਿਹਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ ਸੀ ਕੇਸਰ ਥੇੜੀ ਦੀ ਚੜਾਈ ਚੜ੍ਹ ਕੇ ਸਾਹ ਲੈਣ ਲਈ ਰੁਕ ਗਿਆ ਲੰਬੀ ਦਾੜੀ ਵਾਲਾ ਫਕੀਰ ਕਬੂਤਰਾਂ ਤੇ ਚਿੜੀਆਂ ਨੂੰ ਦਾਣੇ ਪਾ ਰਿਹਾ ਸੀ ਉਸ ਦੀ ਆਹਟ ਸੁਣ ਕੇ ਫਕੀਰ ਨੇ ਕਿਹਾ ਆ ਗਿਆ ਬਈ ਜਵਾਨਾ ਬਹਿ ਜਾ ਫਕੀਰ ਨੇ ਉਸ ਨੂੰ ਭੁਜੇ ਛੋਲਿਆਂ ਦੀ ਮੁੱਠ ਦਿੱਤੀ ਹਲਤੀ ਗੇੜ ਕੇ ਮਸ਼ਕ ਵਿੱਚ ਤਾਜ਼ਾ ਪਾਣੀ ਭਰਿਆ ਅਤੇ ਹੌਲੀ-ਹੌਲੀ ਥੇਤੋਂ ਥੱਲੇ ਵੱਲ ਨੂੰ ਤੁਰ ਪਿਆ ਕੇਸਰ ਵੀ ਫਕੀਰ ਦੇ ਪਿੱਛੇ-ਪਿੱਛੇ ਤੁਰਿਆ ਕੇਸਰ ਨੇ ਆਪਣਾ ਡੱਬੀਆਂ ਵਾਲਾ ਪਰਨਾ ਖੋਲ ਕੇ ਦੁਬਾਰਾ ਸਿਰ ਤੇ ਬੰਨ ਲਿਆ ਦਿਨ ਦੇ ਚਾਨਣ ਵਿੱਚ ਉਸ ਨੂੰ ਆਪਣਾ ਕੁੜਤਾ ਪਜਾਮਾ ਥੋੜਾ ਮੈਲਾ ਲੱਗਿਆ ਦੂਸਰਾ ਤੋਤਾ ਹੋਇਆ ਕੁੜਤਾ ਪਜਾਮਾ ਉਹਦੇ ਛੋਲੇ ਵਿੱਚ ਸੀ ਸੱਜੇ ਹੱਥ ਨਾਲ ਆਪਣਾ ਛੋਲਾ ਉਸ ਨੇ ਖੱਬੇ ਮੋਢੇ ਤੇ ਟੰਗ ਲਿਆ ਫਕੀਰ 65-70 ਕੋਸਾਲਾਂ ਦਾ ਬਜ਼ੁਰਗ ਸੀ ਪਰ ਉਸ ਦੀ ਚਾਲ-ਟਾਲ ਕਾਫੀ ਚੁਸਤ ਸੀ ਗੋਡਿਆਂ ਤੋਂ ਨੀਵੇਂ ਪੱਗਵੇਂ ਚੋਲੇ ਵਿੱਚ ਫਕੀਰ ਦਾ ਕਦ ਕਾਫੀ ਲੰਬਾ ਲੱਗ ਰਿਹਾ ਸੀ ਫਕੀਰ ਦੇ ਸੱਜੇ ਹੱਥ ਵਿੱਚ ਇੱਕ 5 ਕੋ ਫੁੱਟ ਦਾ ਡੰਡਾ ਸੀ ਜੋ ਸਿਰੇ ਤੋਂ ਥੋੜਾ ਮੁੜਿਆ ਹੋਇਆ ਸੀ ਗਲ 'ਚ ਚਿੱਟਾ ਕਸਮੈਲਾ ਜਿਹਾ ਪਰਣਾ ਸੱਜੇ ਮੋਢੇ ਤੇ ਭੁਜੇ ਛੋਲਿਆਂ ਵਾਲੀ ਪੋਟਲੀ ਅਦੇ ਖੱਬੇ ਦੇ ਪਾਣੀ ਦੀ ਮਸ਼ਕ ਪਾ ਕੇ ਫਕੀਰ ਹੱਥ ਵਿੱਚ ਡੰਡਾ ਫੜ ਕੇ ਬੜੀ ਸਹਜਤਾ ਨਾਲ ਤੁਰ ਰਿਹਾ ਸੀ ਆਪਾਂ ਸੂਰਜ ਸਿਰ ਤੇ ਆਉਣ ਤੋਂ ਪਹਿਲਾਂ-ਪਹਿਲਾਂ ਥੋੜਾ ਪੈਂਡਾ ਕੱਢ ਲਈਏ ਜੇ ਥੱਕ ਗਿਆ ਤਾਂ ਦੱਸ ਦੇ ਗੱਭਰੂ ਆ ਥੋੜੀ ਧਿਆਰੇ ਰੁਕ ਜਾਵਾਂਗੇ ਫਕੀਰ ਨੇ ਚੁੱਪਚਾਪ ਮਗਰ ਤੁਰੇ ਆਉਂਦੇ ਕੇਸਰ ਨੂੰ ਕਿਹਾ ਹੂੰ ਉਸ ਨੇ ਨੀਵੀਂ ਪਾਈ ਹੀ ਜਵਾਬ ਦਿੱਤਾ ਬੇਬੇ ਉੱਠ ਗਈ ਹੋਵੇਗੀ ਉਹ ਸੋਚ ਰਿਹਾ ਸੀ ਕੱਲ ਤੋਂ ਅੱਜ ਤੱਕ ਕਿੰਨਾ ਕੁਝ ਵਾਪਰ ਗਿਆ ਸੀ ਮਨ ਵਿੱਚ ਘਬਰਾਹਟ ਵੀ ਸੀ ਪਰ ਲੰਬੀ ਦਾੜੀ ਵਾਲੇ ਫਕੀਰ ਉੱਤੇ ਰੱਬ ਵਰਗਾ ਭਰੋਸਾ ਵੀ ਸੀ ਜੇ ਬਾਪੂ ਨੇ ਮੈਨੂੰ ਨਾ ਪਛਾਣਿਆ ਤਾਂ ਦਸਾਂ ਕੋਸਾਲਾਂ ਚ ਮੈਂ ਕਿੰਨਾ ਵੱਡਾ ਹੋ ਗਿਆ ਹਾਂ ਬੇਬੇ ਤੋਂ ਵੀ ਦੋ ਗਿੱਠ ਲੰਮਾ ਸੋਚਦਿਆਂ ਕੇਸਰ ਨੇ ਗਲੇ 'ਚ ਪਾਏ ਚਾਂਦੀ ਦੇ ਟਕੇ ਵਾਲੇ ਤਵੀਤ ਦੇ ਹੱਥ ਫੇਰੇ ਆ ਬੇਬੇ ਨੇ ਦੱਸਿਆ ਸੀ ਕਿ ਇਹ ਤਵੀਤ ਬਾਪੂ ਨੇ ਉਸ ਦੀ ਪਹਿਲੀ ਲੋੜੀ ਤੇ ਪਾਇਆ ਸੀ ਇਸ ਦੀ ਕਾਲੇ ਡੋਰੀ ਬੇਬੇ ਨੇ ਆਪ ਵੱਟੀ ਸੀ ਹੁਣ ਵੀ ਉਹ ਹਰ ਸਾਲ ਨਮਕਾਲਾ ਧਾਗਾ ਬਟਕੇ ਪਾ ਦਿੰਦੀ ਇਹੋ ਤਾਂ ਰਹਿ ਗਈ ਸੀ ਬਾਪੂ ਦੀ ਆਖਰੀ ਨਿਸ਼ਾਨੀ ਇਸ ਨੂੰ ਵੇਖ ਕੇ ਬਾਪੂ ਮੈਨੂੰ ਪਛਾਣ ਲਵੇਗਾ ਤੇ ਘੁੱਟ ਕੇ ਜੱਫੀ ਪਾ ਲਵੇਗਾ ਉਸ ਨੇ ਧੜਕੇ ਦੇ ਦਿਲ ਨਾਲ ਸੋਚਿਆ ਕੀ ਸੋਚ ਰਿਹਾ ਹੈ ਗੱਭਰੂਆ ਫਕੀਰ ਨੇ ਕੇਸਰਵਲ ਵੇਖਦਿਆਂ ਕਿਹਾ ਚਿੰਤਾ ਨਾ ਕਰੀ ਸਭ ਕੁਝ ਰੱਬ ਦੀ ਬਣਾਈ ਬਿਉਂਤ ਮੁਤਾਬਕ ਤੇ ਉਸ ਦੀ ਰਜ਼ਾ ਵਿੱਚ ਚੱਲ ਰਿਹਾ ਹੈ ਆ ਲੈ ਇਹ ਪੱਥਰ ਆਪਣੀ ਜੇਬ ਵਿੱਚ ਰੱਖ ਲੈ ਉਸਨੇ ਕੇਸਰ ਨੂੰ ਇੱਕ ਛੋਟਾ ਜਿਹਾ ਕਾਲੇ ਰੰਗ ਦਾ ਪੱਥਰ ਦਿੱਤਾ ਕੇਸਰ ਨੇ ਚਮਕਦਾ ਕਾਲਾ ਪੱਥਰ ਹੱਥ ਵਿੱਚ ਫੜ ਕੇ ਵੇਖਿਆ ਤੇ ਆਪਣੀ ਜੇਬ ਵਿੱਚ ਪਾ ਲਿਆ ਆ ਦੂਸਰਾ ਪੱਥਰ ਮੈਂ ਤੈਨੂੰ ਯਾਤਰਾ ਖਤਮ ਹੋਣ ਤੋਂ ਬਾਅਦ ਦੇਵਾਂਗਾ ਫਕੀਰ ਨੇ ਹੱਥ ਵਿੱਚ ਫੜਿਆ ਇੱਕ ਚਿੱਟਾ ਪੱਥਰ ਕੇਸਰ ਨੂੰ ਦਿਖਾਉਂਦੇ ਆ ਕਿਹਾ ਜਦੋਂ ਵੀ ਕਦੇ ਕੁਝ ਸਮਝ ਨਾ ਆਵੇ ਤਾਂ ਇਹ ਦੋਵੇਂ ਪੱਥਰ ਹੱਥਾਂ 'ਚ ਫੜ ਕੇ ਧਿਆਨ ਲਾਵੇਂ ਪ੍ਰਮਾਤਮਾ ਤੈਨੂੰ ਆਪਣੇ ਆਪ ਸੋਝੀ ਦੇਵੇਗਾ ਫਕੀਰ ਦੇ ਬੋਲ ਕੇ ਸਰ ਨੂੰ ਤਰਵਾਸ ਦੇ ਰਹੇ ਸਨ ਕਿ ਸਰ 8ਵੀਂ ਪਾਸ ਕਰਨ ਤੋਂ ਬਾਅਦ ਮੜ ਸਕੂਲ ਨਹੀਂ ਸੀ ਗਿਆ ਉਹ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ ਪਰ ਬੇਬੇ ਨੂੰ ਉਹਦਾ ਵਿਆਹ ਕਰਨ ਦੀ ਗਾਲੀ ਸੀ ਅਗਲੀ ਬਸਾਖੀ ਨੂੰ ਪੁੱਤ ਤੂੰ 18 ਸਾਲਾਂ ਦਾ ਹੋ ਜਾਣਾ ਬੇਬੇ ਨੇ ਕਿਹਾ ਸੀ ਨਾਲ ਸਾਡੇ ਰਿਵਾਜ ਆ ਮੁੰਡਾ 18 ਤੇ ਕੁੜੀ 16 ਤੋਂ ਨਹੀਂ ਟੱਪਣ ਦਿੰਦੇ ਇਹੀ ਤਾਂ ਉਮਰ ਹੁੰਦੀ ਆ ਵਿਆਹ ਦੀ ਪਿਛਲੇ 2-3 ਸਾਲਾਂ ਤੋਂ ਉਹ ਬਸ ਖੇਤ ਦੇ ਡੰਗਰ ਹੀ ਸੰਭਾਲਦਾ ਸੀ। ਖੇਤੀ ਨਾਲ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਰੋਹੀ ਵਾਲੇ ਸੱਤ ਖੇਤਾਂ ਵਿੱਚ ਕਣਕ, ਮੱਕੀ, ਕਮਾਦ ਤੇ ਰੱਕੜ ਵਾਲੇ ਚਾਰ ਖੇਤਾਂ ਵਿੱਚ ਡੰਗਰਾਂ ਦਾ ਚਾਰਾ। ਨਿਆਈਂ ਵਾਲਾ ਖੇਤ ਦਾ ਤੂੜੀ ਦੇ ਕੋਪਰ, ਗੋਹੇ ਕੂੜੇ ਅਤੇ ਬਾਲਣ ਰੱਖਣ ਦੇ ਕੰਮ ਹੀ ਆਉਂਦਾ ਸੀ। ਛੋਟੇ ਜਿਹੇ ਘਰ ਵਿੱਚ ਉਸ ਦੀ ਦੁਨੀਆ ਬਸ ਬੇਬੇ ਸੀ ਜਾਂ ਅੰਦਲੀ ਬੈਠੀ ਤੋਂ ਵੀ ਤੇ ਟੰਗੀਆਂ, ਬਾਪੂ ਤੇ ਮਾਂ ਦੀਆਂ ਪੁਰਾਣੀਆਂ ਤਸਵੀਰਾਂ। ਜੋ ਉਹਨਾਂ ਨੇ ਗਰਨਾ ਸਾਹਿਬ ਦੀ ਵਿਸਾਖੀ ਤੇ ਖਚਵਾਈਆਂ ਸਨ ਦਿਨ ਢਲ ਰਿਹਾ ਸੀ ਫਕੀਰ ਨੇ ਇੱਕ ਉੱਚੇ ਅਤੇ ਪੱਧਰੇ ਥੰਮਲ ਇਸ਼ਾਰਾ ਕਰਦਿਆਂ ਕਿਹਾ ਅੱਜ ਰਾਤ ਡੇਰਾ ਇੱਥੇ ਹੀ ਲਾ ਲੈਨੇ ਆ ਫਿਰ ਉਸਨੇ ਆਪਣੇ ਡੰਡੇ ਨਾਲ ਡਿੱਗੇ ਪੱਤੇ ਨੂੰ ਇੱਕ ਪਾਸੇ ਕਰਕੇ ਇੱਕ ਲੋਈ ਕੱਢੀ ਤੇ ਭੁੰਜੇ ਬੁਸ਼ਾ ਦਿੱਤੀ ਕੇਸਰ ਨੇ ਉਸ ਦੀ ਪੋਟਲੀ ਪਾਣੀ ਵਾਲੀ ਮਾਸ਼ਕ ਅਤੇ ਆਪਣਾ ਝੋਲਾ ਇੱਕ ਪਾਸੇ ਟਿਕਾ ਦਿੱਤੇ ਸਾਈਂ ਜੀ ਲਿਆਓ ਮੈਂ ਤੁਹਾਡੀਆਂ ਲੱਤਾਂ ਘੁੱਟ ਦੇਵਾਂ ਥੱਕ ਗਏ ਹੋ ਹੋ ਗਏ ਕੇਸਰ ਨੇ ਫਕੀਰ ਕੋਲ ਬੈਠਦਿਆਂ ਕਿਹਾ ਤੇਰਾ ਨਾਂ ਕੀ ਹੈ ਗੱਬਰੂ ਆ ਫਕੀਰ ਨੇ ਲੰਬੇ ਪੈੰਦਿਆਂ ਪੁੱਛਿਆ ਕੇਸਰ ਉਸ ਵੱਲ ਵੇਖ ਕੇ ਕੇਸਰ ਨੇ ਜਵਾਬ ਦਿੱਤਾ ਤੂੰ ਆਪਣੇ ਨਾਂ ਵਾਂਗ ਕੇਸਰ ਹੀ ਹੈ ਬੜੀ ਲਿਆਕਤ ਸਖਾਈ ਹੈ ਤੈਨੂੰ ਤੇਰੇ ਘਰ ਦਿਆਂ ਨੇ ਤੂੰ ਦੁਨੀਆ ਚ ਕੇਸਰ ਵਾਂਗ ਹੀ ਮਹਿਕ ਵੰਡੇਗਾ ਉਸ ਨੇ ਕੇਸਰ ਦਾ ਸਿਰ ਝੁਲੋਸ ਕੇ ਕਿਹਾ ਤੇ ਲੰਮਾ ਪੈ ਗਿਆ ਕੇਸਰ ਫਕੀਰ ਦੇ ਪੈਰ ਹੌਲੀ ਹੌਲੀ ਘੁੱਟਣ ਲੱਗਿਆ ਫਕੀਰ ਦੇ ਹੱਥ ਜੁੜੇ ਹੋਏ ਸਨ ਉਸਨੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੋਦਰ ਤੇਰਾ ਕਿਹਾ ਸੋ ਕਰ ਕੇ ਹਾ ਖੁੱਲੇ ਆਕਾਸ਼ ਦੀ ਛੱਤ ਥੱਲੇ ਲੰਮੇ ਪਏ ਕੇਸਰ ਨੂੰ ਇਹ ਦੁਨੀਆ ਆਪਣੇ ਪਿੰਡ ਨਾਲੋਂ ਬਹੁਤ ਅਲੱਗ ਲੱਗੀ ਰੁਮਕਦੀ ਪੌਣ ਟਿੱਬਿਆਂ ਦੇ ਪਰਛਾਵੇਂ ਅਤੇ ਜੁਗਨੂਆਂ ਦੀ ਟਿਮਟਮਾਹਟ ਨੇ ਉਸ ਦੇ ਦਿਲ ਨੂੰ ਇੱਕ ਅਜੀਬ ਜਿਹਾ ਸਕੂਨ ਦਿੱਤਾ ਰਾਤ ਹੋਰ ਸੰਘਣੀ ਹੋ ਰਹੀ ਸੀ ਨਾਲ ਵਗਦੇ ਰਾਹ ਤੇ ਜਾ ਰਿਹਾ ਕੋਈ ਰਾਹੀ ਗਾ ਰਿਹਾ ਸੀ ਗੋਇਲ ਦੀ ਰਾਗਣੀ ਤੇ ਬਿਰਹੋਂ ਦੇ ਸਾਜ਼ ਨੂੰ ਕੱਲਾ ਵਹਿ ਕੇ ਸੁਣ ਕਦੇ ਰੂਹ ਦੀ ਆਵਾਜ਼ ਨੂੰ ਅੱਜ ਲਈ ਇੱਥੇ ਹੀ ਸਮਾਪਤੀ ਹੁੰਦੀ ਹੈ ਧੰਨਵਾਦ